aam aadmi party ਦੇ ਪ੍ਰਧਾਨ ਤੇ ਮੰਤਰੀ ਅਮਨ ਅਰੋੜਾ ਦਾ ਤਾਜ਼ਾ ਬਿਆਨ ਹੈ ਅੱਜ ਦਾ ਇੱਕ ਭਾਸ਼ਣ 'ਚ, ਕਹਿੰਦੇ ਹੁਣ ਇੰਨੀ ਛੇਤੀ ਲੱਤਾਂ ਕਿਉਂ ਕੰਬ ਰਹੀਆਂ ਕਾਂਗਰਸੀਆਂ ਦੀਆਂ, ਇਕੱਠੇ ਹੋਏ ਫਿਰਦੇ ਆ, ਪਰਚਾ ਹੀ ਹੋਇਆ, ਕੋਈ ਇਦੋਂ ਬਾਅਦ ਤਾਂ ਨਹੀਂ ਕੁਝ ਹੋਇਆ।
ਲੱਤਾਂ ਸਾਡੀਆਂ ਨਹੀਂ ਕੰਬੀਆਂ, ਇਹਨਾਂ ਦੇ ਇਕੱਠੇ ਹੋਣ, ਸਾਡੇ ਇਕੱਠੇ ਹੋਣ 'ਚ ਲੱਤਾਂ ਇਹਨਾਂ ਦੀਆਂ ਕੰਬਣ ਲੱਗ ਪਈਆਂ। ਇਹਨਾਂ ਦੀ ਗਿਣਤੀ ਖਤਮ ਹੋ ਚੁੱਕੀ ਹੈ ਔਰ ਗਿਣਤੀ ਸਾਡੀ ਸ਼ੁਰੂ ਹੋ ਗਈ ਆ। ਤਕੜੇ ਰਹੋ, 21 ਵਾਲੀ 51 ਪਾ ਕੇ ਮੋੜਾਂਗੇ। ਅਮਨ ਜੀ, ਆਪਾਂ ਇਕੱਠੇ ਐਮਐਲਏ ਵੀ ਰਹੇ ਹਾਂ ਔਰ ਮੈਂ ਗੱਲ ਕਹਿਣਾ ਕਿ ਇਸ ਗੱਲ ਦੀ ਅਮਨ ਜੀ ਇਸ ਗੱਲ ਦੀ ਤਸੱਲੀ ਦੇ ਦੇਣ ਕਿ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ, ਇਹਨਾਂ ਦਾ ਨਾਮ ਹੀ ਅਮਨ, ਤੇ ਇਹ ਦੱਸ ਦੇਣ ਕਿ ਅਮਨ ਤੇ ਸ਼ਾਂਤੀ ਵਾਲਾ ਮਾਹੌਲ ਆ। ਜੇ ਅਮਨ
Partap Singh Bajwa ਜਾਂ ਤਾਂ ਇਨਫੋਰਮੇਸ਼ਨ ਦੇ ਦੇਣ ਪੁਲਿਸ ਨੂੰ ਤੇ ਸਰਕਾਰ ਨੂੰ, ਜਾਂ ਫਿਰ ਕੰਨਾਂ ਨੂੰ ਹੱਥ ਲਾ ਕੇ ਮਾਫੀ ਮੰਗ ਲੈਣ ਪੰਜਾਬ ਤੋਂ।
ਤੁਸੀਂ ਪਰਚਾ ਦਿੱਤਾ ਤੇ ਕਾਂਗਰਸੀ ਕੋਈ ਦਬਣ ਵਾਲਾ ਤਾਂ ਨਹੀਂ। ਅੱਗੇ ਜੀਰਾ ਵੀ ਜੇਲ੍ਹ ਕੱਟ ਕੇ ਆਇਆ, ਹੁਣ ਵੀ ਕੱਟਣ ਨੂੰ ਤਿਆਰ ਆ। ਤੇ Partap Singh Bajwa ਤੋਂ ਉਹ ਲੀਡਰ ਆ, ਨਾ ਡਰਿਆ ਤੇ ਨਾ ਹੀ ਡਰੇਗਾ। ਜੇ ਇਹਨਾਂ ਵਾਲਾ ਕੋਈ ਹੁੰਦਾ ਤੇ ਮੈਂ ਕਹਿੰਦਾ ਹੁਣ ਨੂੰ ਪੰਜਾਬ ਛੱਡ ਕੇ ਭੱਜਿਆ ਹੁੰਦਾ। ਤੇ ਮੈਂ ਗੱਲ ਕਹਿੰਦਾ ਕਿ ਜੋ ਕੁਝ ਪੰਜਾਬ ਨਾਲ ਕਰ ਰਹੇ ਹੋ, ਜੇ ਵਾਕਈ ਤੁਸੀਂ ਆਪੋ ਆਪਣੇ ਬਾਪ ਦਾ ਜਾਂ ਪੁੱਤਰ ਹੋ ਤੇ ਇੱਥੇ ਰਿਹਾ ਜੇ, ਫਿਰ ਭੱਜੇ ਹੋਣਾ। ਜਦੋਂ ਕੱਲ ਨੂੰ ਪਲਟਾ ਵੱਜਣਾ ਨਾ, ਇਹ ਪਾਸਪੋਰਟ ਬਣਾ ਕੇ ਆਪਦੇ ਇਟਲੀ ਦੇ ਵੀਜ਼ੇ ਜਾਂ ਕੈਨੇਡਾ ਅਮਰੀਕਾ ਦੇ ਵੀਜ਼ੇ ਲਵਾਈ ਬੈਠੇ ਆ, ਭੱਜਣ ਦੀ ਤਿਆਰੀ 'ਚ ਨੇ।
ਪਰਚਾ ਪੈਂਦਾ, ਜੇਲ੍ਹ ਜਾਣਾ ਪੈਂਦਾ। ਹੁਣ ਤੁਹਾਡੇ ਐਲਓਪੀ ਦੇ ਵੀ ਆ ਗਈ ਹੈ, ਨੰਬਰ ਆ ਗਿਆ।
ਆਪਾਂ ਦੋਵੇਂ ਸਾਂਢੂ ਹੀ ਆ, ਕੋਈ ਗੱਲ ਨਹੀਂ, ਕਿਉਂਕਿ ਘੱਟ ਉਹਨਾਂ ਨੇ ਤੁਹਾਡੇ ਨਾਲ ਵੀ ਨਹੀਂ ਕੀਤੀ ਗੀ। ਇਹ ਪੰਜਾਬ ਦਾ ਡੀਜੀਪੀ ਖੁਦ ਕਬੂਲ ਚੁੱਕਾ ਹੈ ਮੀਡੀਆ ਦੇ ਅੱਗੇ ਪੀਸੀ ਕਰਕੇ, ਜਿਹੜਾ ਗੈਂਗਸਟਰਾਂ ਨੂੰ ਇਹ ਗੱਲ ਕਹਿ ਚੁੱਕਾ ਹੈ ਕਿ ਥਾਣਿਆਂ ਤੇ ਤੇ ਚੌਂਕੀਆਂ ਤੇ ਬੰਬ ਸੁੱਟਣ ਵਾਲਿਓ ਕਿ ਤੁਸੀਂ ਸਾਡੀ ਹਿੱਕ 'ਚ ਵੱਜੋ। ਪੰਜਾਬ ਦੇ ਡੀਜੀਪੀ ਸਾਹਿਬ, ਤੁਸੀਂ ਹਿੱਕ ਕਿਹਨੂੰ ਕਹਿੰਦੇ ਹੋ? ਮੈਨੂੰ ਲੱਗਦਾ ਹੈ ਕਿ ਇਹ ਮੰਤਰੀ ਸਾਹਿਬ ਦੇ ਆਈਐਸਆਈ ਦੇ ਨਾਲ ਕੋਈ ਲਿੰਕ ਲੱਗਦੇ ਨੇ, ਇਸ ਕਰਕੇ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਬਾਜਵਾ ਸਾਹਿਬ ਤੇ ਪਰਚਾ ਦੇਣ ਤੋਂ ਪਹਿਲਾਂ ਆਪਦੇ ਮੰਤਰੀ ਤੇ ਪਰਚਾ ਦਰਜ ਕਰ।
ਤੇ ਤੋਹਮਤਬਾਜ਼ੀ ਕਰਨ ਨਾਲ, ਦੂਸ਼ਣਬਾਜ਼ੀ ਕਰਨ ਨਾਲ ਪੰਜਾਬ ਦਾ ਮਸਲਾ ਤੇ ਹੱਲ ਨਹੀਂ ਨਾ ਹੋਣਾ ਲਾਅ ਐਂਡ ਆਰਡਰ ਦਾ।
ਪੰਜਾਬ ਦਾ ਮਸਲਾ ਪਰਚੇ ਦਿੱਤਿਆਂ ਵੀ ਹੱਲ ਨਹੀਂ ਹੋਣਾ।
ਸਾਈਬਰ ਕ੍ਰਾਈਮ ਥਾਣੇ ਦੇ ਅੰਦਰ ਪੁੱਛਗਿੱਛ ਚੱਲ ਰਹੀ ਹੈ Partap Singh Bajwa ਤੋਂ, ਪਰ ਸਾਰੀ ਲੀਡਰਸ਼ਿਪ ਇਹ ਸੜਕ ਦੇ ਉੱਤੇ ਧਰਨੇ ਦੇ ਉੱਤੇ ਬੈਠ ਗਏ ਨੇ ਔਰ ਇਹਨਾਂ ਦਾ ਕਹਿਣਾ ਹੈ, ਦਾਅਵਾ ਕਿ ਜਦੋਂ ਤੱਕ Partap Singh Bajwa ਨੂੰ ਪੁੱਛਗਿੱਛ ਤੋਂ ਬਾਅਦ ਛੱਡ ਨਹੀਂ ਦਿੱਤਾ ਜਾਂਦਾ ਜਾਂ ਬਾਹਰ ਨਹੀਂ ਆ ਜਾਂਦੇ, ਉਦੋਂ ਤੱਕ ਅਸੀਂ ਇਸੇ ਤਰ੍ਹਾਂ ਡਟੇ ਰਵਾਂਗੇ। ਮੇਰੇ ਨਾਲ ਕਾਂਗਰਸ ਦੇ ਸਾਬਕਾ ਵਿਧਾਇਕ ਨੇ Kulbir Singh Zira ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਕੀ ਸੋਚਦੇ ਸਮਝਦੇ ਸਾਰੇ ਵਰਤਾਰੇ ਉੱਤੇ, ਘਟਨਾਕ੍ਰਮ ਦੇ ਉੱਤੇ। ਜੀਰਾ ਜੀ, ਸਭ ਤੋਂ ਪਹਿਲਾਂ ਤੇ ਤੁਹਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਪਹਿਲਾਂ ਹੀ ਫੇਸ ਕਰ ਚੁੱਕੇ ਹੋ, ਪਰਚਾ ਪੈਂਦਾ, ਜੇਲ੍ਹ ਜਾਣਾ ਪੈਂਦਾ, ਹੁਣ ਤੁਹਾਡੇ ਐਲਓਪੀ ਦੇ ਵੀ ਆ ਗਈ ਹੈ, ਨੰਬਰ ਆ ਗਿਆ।
ਆਪਾਂ ਦੋਵੇਂ ਸਾਂਢੂ ਹੀ ਆ, ਕੋਈ ਗੱਲ ਨਹੀਂ, ਕਿਉਂਕਿ ਘੱਟ ਉਹਨਾਂ ਨੇ ਤੁਹਾਡੇ ਨਾਲ ਵੀ ਨਹੀਂ ਕੀਤੀ ਗੀ। ਔਰ ਜੋ ਹਾਲਾਤ ਇਸ ਸਰਕਾਰ ਦੇ ਬਣ ਚੁੱਕੇ ਆ, ਮੈਂ ਗੱਲ ਕਹਿਣੀ ਚਾਹੁੰਦਾ ਹਾਂ ਕਿ ਹਰੇਕ ਬੰਦਾ ਜਿਹੜਾ ਸਰਕਾਰ ਦਾ ਸੱਚ ਜਿਹੜਾ ਲੋਕਾਂ 'ਚ ਲੈ ਕੇ ਆਉਂਦਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਚਾਹੇ ਕੋਈ ਲੀਡਰ ਆ, ਚਾਹੇ ਕੋਈ ਮੀਡੀਆ ਦਾ ਸਾਥੀ ਹੈ, ਜਿਵੇਂ ਸਾਡੇ ਜਗਤਾਰ ਭੁੱਲਰ ਜੀ, ਤੁਸੀਂ ਦੇਖਿਆ ਕਿ ਵਿਧਾਨ ਸਭਾ ਦੇ ਵਿੱਚ ਤੁਹਾਨੂੰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾਂਦੀਗੀ। ਇਸੇ ਤਰ੍ਹਾਂ ਹੀ ਹਰੇਕ ਲੋਕਾਂ ਦੀ ਜਿਹੜੀ ਆਵਾਜ਼ ਦਬਾਉਣ ਲਈ ਉਹਨਾਂ ਤੇ ਝੂਠੇ ਪਰਚੇ ਦਿੱਤੇ ਜਾਂਦੇ ਨੇ। ਔਰ ਮੈਂ ਗੱਲ ਕਹਿੰਦਾ ਕਿ Partap Singh Bajwa ਦਾ ਬਿਆਨ ਕੋਈ ਗਲਤ ਬਿਆਨ ਨਹੀਂ ਸੀਗਾ, ਕਿਉਂਕਿ ਵਿਰੋਧੀ ਧਿਰ ਦਾ ਜਿਹੜਾ ਨੇਤਾ ਹੈ ਉਹਦਾ ਇਹ ਫਰਜ਼ ਬਣਦਾ ਹੈ ਕਿ ਉਹ ਜਿਹੜੇ ਲੋਕਾਂ ਦੇ ਵਿੱਚ ਜਿਹੜੀ ਗੱਲ ਆ ਉਹਨੂੰ ਸਰਕਾਰ ਤੱਕ ਪਹੁੰਚਾਵੇ।
ਪਰ ਉਹ ਸੋਰਸ ਪੁੱਛਦੇ ਆ, ਕਹਿੰਦੇ ਇੱਕੋ ਗੱਲ ਦੱਸ ਦੇਣ, ਇਨਫੋਰਮੇਸ਼ਨ ਦੇ ਦੇਣ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਸਰਕਾਰ ਨੂੰ, ਪੁਲਿਸ ਨੂੰ, ਇਸ ਤੋਂ ਬਾਅਦ ਅਸੀਂ ਕੁਝ ਨਹੀਂ ਕਹਿੰਦੇ।
ਗੱਲ ਇਹ ਆ ਕਿ ਬਾਜਵਾ ਸਾਹਿਬ ਨੇ ਤਾਂ ਸੋਰਸ ਦੱਸ ਦਿੱਤਾ ਕਿ 9 ਤਰੀਕ ਨੂੰ ਇੱਕ ਅਖਬਾਰ ਦੇ ਵਿੱਚ ਜਿਹੜੀ ਖਬਰ ਪ੍ਰਿੰਟ ਹੁੰਦੀ ਹੈ, ਜਿਹਦੇ ਵਿੱਚ 55 ਗ੍ਰਨੇਡ ਜਿਹੜੇ ਆ, ਔਰ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੁਲਿਸ ਨੂੰ 9 ਗ੍ਰਨੇਡ ਬਾਰੇ ਨਹੀਂ ਜਾਣਕਾਰੀ ਮਿਲੇਗੀ, ਠੀਕ ਹੈ। ਔਰ ਇਹ ਪੰਜਾਬ ਦਾ ਡੀਜੀਪੀ ਖੁਦ ਕਬੂਲ ਚੁੱਕਾ ਹੈ ਮੀਡੀਆ ਦੇ ਅੱਗੇ ਪੀਸੀ ਕਰਕੇ, ਜਿਹੜਾ ਗੈਂਗਸਟਰਾਂ ਨੂੰ ਇਹ ਗੱਲ ਕਹਿ ਚੁੱਕਾ ਹੈ ਕਿ ਥਾਣਿਆਂ ਤੇ ਤੇ ਚੌਂਕੀਆਂ ਤੇ ਬੰਬ ਸੁੱਟਣ ਵਾਲਿਓ ਕਿ ਤੁਸੀਂ ਸਾਡੀ ਹਿੱਕ 'ਚ ਵੱਜੋ। ਔਰ ਮੈਂ ਤਾਂ ਉਦਣ ਵੀ ਡੀਜੀਪੀ ਸਾਹਿਬ ਦੇ ਬਿਆਨ ਤੋਂ ਇਹ ਸੀਗਾ ਕਿ ਇੱਕ ਪੰਜਾਬ ਦਾ ਡੀਜੀਪੀ ਹੋਵੇ ਜਿਹਨੇ ਲਾਅ ਐਂਡ ਆਰਡਰ ਦੇਖਣਾ ਹੋਵੇ ਔਰ ਉਹਦਾ ਇਹ ਹਾਸੋਹੀਣਾ ਬਿਆਨ। ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਸਾਹਿਬ, ਤੁਸੀਂ ਹਿੱਕ ਕਿਹਨੂੰ ਕਹਿੰਦੇ ਹੋ? ਪੁਲਿਸ ਸਟੇਸ਼ਨ ਲੋਕਾਂ ਦੀ ਵੀ ਹਿਫਾਜ਼ਤ ਕਰਦੇ ਨੇ, ਤੇ ਜੇ ਪੁਲਿਸ ਸਟੇਸ਼ਨ ਤੇ ਬੰਬ ਡਿੱਗਦਾ ਹੈ ਤੇ ਜੇ ਆਮ ਬੰਦਾ ਵਿਚਾਰਾ ਜਿਹਦੇ ਤੇ ਜਿਹਨੂੰ ਗੈਂਗਸਟਰਾਂ ਦੀ ਥ੍ਰੈਟ ਆਉਂਦੀ ਹੈ ਜਾਂ ਜਿਹਦੇ ਤੇ ਹਮਲਾ ਹੁੰਦਾ ਹੈ, ਜੇ ਉਹ ਪੁਲਿਸ ਸਟੇਸ਼ਨ ਜਾਂਦਾ ਤੇ ਜੇ ਪੁਲਿਸ ਸਟੇਸ਼ਨ ਤੇ ਹਮਲਾ ਹੋ ਜੇ, ਪੁਲਿਸ ਸਟੇਸ਼ਨ ਵਾਲਾ ਕਿੱਥੇ ਜਾਵੇ? ਔਰ ਇੱਥੇ ਲਾਅ ਐਂਡ ਆਰਡਰ ਦੇ ਵਿੱਚ ਬੁਰੀ ਤਰ੍ਹਾਂ ਇਹ ਸਰਕਾਰ ਫੇਲ ਹੋ ਚੁੱਕੀ ਹੈ। ਔਰ ਜਦੋਂ ਪੰਜਾਬ ਦਾ ਡੀਜੀਪੀ ਇਹ ਗੱਲ ਮੰਨ ਰਿਹਾ ਹੈ ਔਰ ਪੰਜਾਬ ਦਾ ਜਿਹੜਾ ਕੈਬਨਿਟ ਵਜ਼ੀਰ ਆ, ਜਿਹੜਾ ਲੋਕਲ ਬਾਡੀ ਦਾ, ਜਿਹਨੂੰ ਭਗਤ ਜੀ ਜਿਹੜੇ ਹੁਣੇ ਐਮਐਲਏ ਬਣੇ ਨੇ ਜਲੰਧਰ ਤੋਂ, ਜਿੱਦਣ ਮਨੋਰੰਜਨ ਕਾਲੀਆ ਜੀ ਦੇ ਘਰੇ ਗ੍ਰਨੇਡ ਸੁੱਟਦੇ ਡਿੱਗਦਾ ਹੈ, ਸੁੱਟਿਆ ਜਾਂਦਾ ਹੈ, ਤਾਂ ਉਦਣ ਉੱਥੇ ਜਾਂਦੇ ਆ ਮੌਕੇ ਤੇ, ਔਰ ਮੌਕੇ ਤੇ ਜਾ ਕੇ ਉਹ ਇਹ ਗੱਲ ਕਹਿੰਦੇ ਆ ਕਿ ਸਾਨੂੰ ਪਤਾ ਹੈ ਕਿ ਇਹ ਜਿਹੜਾ ਗ੍ਰਨੇਡ ਆ ਇਹ ਪਾਕਿਸਤਾਨ ਤੋਂ, ਇਹਦੇ ਵਿੱਚ ਭੱਟੀ ਜੀ ਦਾ ਹੱਥ ਆ। ਭੱਟੀ ਜੀ ਕਹਿੰਦੇ ਆ ਕਿ ਜਿਵੇਂ ਇਹਨਾਂ ਦਾ ਮੁੱਖ ਮੰਤਰੀ ਹੋਵੇ ਉਹ ਗੈਂਗਸਟਰ, ਠੀਕ ਹੈ। ਫਿਰ ਇਹ ਗੱਲ ਕਹਿੰਦੇ ਨੇ ਕਿ ਬਿਸ਼ਨੋਈ ਜੀ ਦਾ ਹੱਥ ਆ। ਮੈਂ ਕਹਿੰਦਾ ਕਿ ਇਹ ਇਨਫੋਰਮੇਸ਼ਨ ਕਿੱਥੋਂ ਆਈ? ਮੈਨੂੰ ਲੱਗਦਾ ਹੈ ਕਿ ਇਹ ਮੰਤਰੀ ਸਾਹਿਬ ਦੇ ਆਈਐਸਆਈ ਦੇ ਨਾਲ ਕੋਈ ਲਿੰਕ ਲੱਗਦੇ ਨੇ, ਇਸ ਕਰਕੇ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਬਾਜਵਾ ਸਾਹਿਬ ਤੇ ਪਰਚਾ ਦੇਣ ਤੋਂ ਪਹਿਲਾਂ ਆਪਦੇ ਮੰਤਰੀ ਤੇ ਪਰਚਾ ਦਰਜ ਕਰ ਦੇਣ।
ਪਰ ਇੱਕ ਦੂਜੇ ਉੱਤੇ ਤੋਹਮਤਬਾਜ਼ੀ ਕਰਨ ਨਾਲ, ਦੂਸ਼ਣਬਾਜ਼ੀ ਕਰਨ ਨਾਲ ਪੰਜਾਬ ਦਾ ਮਸਲਾ ਤੇ ਹੱਲ ਨਹੀਂ ਨਾ ਹੋਣਾ ਲਾਅ ਐਂਡ ਆਰਡਰ ਦਾ।
ਪੰਜਾਬ ਦਾ ਮਸਲਾ ਪਰਚੇ ਦਿੱਤਿਆਂ ਵੀ ਹੱਲ ਨਹੀਂ ਹੋਣਾ। ਪੰਜਾਬ ਦਾ ਮਸਲਾ ਤਾਂ ਤਾਂ ਹੱਲ ਹੋਣਾ ਹੈ ਕਿ ਜਿਹੜੀ ਕੋਈ ਇਨਫੋਰਮੇਸ਼ਨ ਮੀਡੀਆ ਰਾਹੀਂ ਆਉਂਦੀ ਹੈ ਉਹਦੇ ਤੇ ਇੰਟੈਲੀਜੈਂਸੀ ਦਾ ਜਾਂ ਆਈਬੀ ਦਾ ਇਹ ਆ ਕਿ ਉਹਦੇ ਤੇ ਪਤਾ ਕਰੇ ਕਿ ਵਾਕਈ ਇਨਫੋਰਮੇਸ਼ਨ ਸਹੀ ਹੈ ਜਾਂ ਗਲਤ ਆ। ਜੇ ਉਹ ਇਨਫੋਰਮੇਸ਼ਨ ਆਈ ਆ, ਜੇ ਉਹ ਨਿਊਜ਼ਪੇਪਰ ਨੇ ਲਾਈ ਆ, ਉਹ ਨਿਊਜ਼ਪੇਪਰ ਨੂੰ ਕਿਹੜੇ ਪੁਲਿਸ ਅਫਸਰ ਨੇ ਉਹ ਜਿਹੜੀ ਇਨਫੋਰਮੇਸ਼ਨ ਲੀਕ ਕੀਤੀ ਹੈ? ਜੇ ਲੀਕ ਕੀਤੀ ਹੈ ਇਹਦਾ ਮੌਕੇ ਫਿਰ ਵਾਕਈ। ਔਰ ਜਦੋਂ ਇੰਨੇ ਗ੍ਰਨੇਡ, 18 ਦੇ ਕਰੀਬ ਗ੍ਰਨੇਡ ਤਾਂ ਫਟ ਚੁੱਕੇ ਨੇ, ਚਾਹੇ ਉਹ ਅਜਨਾਲੇ ਦੀ ਗੱਲ ਕਰ ਲਈਏ, ਚਾਹੇ ਉਹ ਅੰਮ੍ਰਿਤਸਰ ਦੀ, ਚਾਹੇ ਉਹ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ, ਹਰੇਕ ਸ਼ਹਿਰ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਕਸਰ ਨਹੀਂ ਛੱਡੀ ਜਿੱਥੇ ਗ੍ਰਨੇਡ ਨਾ ਫਟਿਆ ਹੋਵੇ।
Aam aadmi party ਦੇ ਪ੍ਰਧਾਨ ਤੇ ਮੰਤਰੀ ਅਮਨ ਅਰੋੜਾ ਦਾ ਤਾਜ਼ਾ ਬਿਆਨ ਹੈ ਅੱਜ ਦਾ ਇੱਕ ਭਾਸ਼ਣ 'ਚ, ਕਹਿੰਦੇ ਹੁਣ ਇੰਨੀ ਛੇਤੀ ਲੱਤਾਂ ਕਿਉਂ ਕੰਬ ਰਹੀਆਂ ਕਾਂਗਰਸੀਆਂ ਦੀਆਂ, ਇਕੱਠੇ ਹੋਏ ਫਿਰਦੇ ਐ, ਪਰਚਾ ਹੀ ਹੋਇਆ, ਕੋਈ ਇਦੋਂ ਬਾਅਦ ਤਾਂ ਨਹੀਂ ਕੁਝ ਹੋਇਆ।
ਗੱਲ ਇਹ ਆ ਕਿ ਇਹਨਾਂ ਨੂੰ ਇਕੱਠੇ ਹੋਏ ਚੰਗੇ ਨਹੀਂ ਲੱਗਦੇਗੇ।
ਲੱਤਾਂ ਸਾਡੀਆਂ ਨਹੀਂ ਕੰਬੀਆਂ, ਇਹਨਾਂ ਦੇ ਇਕੱਠੇ ਹੋਣ, ਸਾਡੇ ਇਕੱਠੇ ਹੋਣ 'ਚ ਲੱਤਾਂ ਇਹਨਾਂ ਦੀਆਂ ਕੰਬਣ ਲੱਗ ਪਈਆਂ। ਇਹਨਾਂ ਦੀ ਗਿਣਤੀ ਖਤਮ ਹੋ ਚੁੱਕੀ ਹੈ ਔਰ ਗਿਣਤੀ ਸਾਡੀ ਸ਼ੁਰੂ ਹੋ ਗਈ ਆ। ਤਕੜੇ ਰਹੋ, 21 ਵਾਲੀ 51 ਪਾ ਕੇ ਮੋੜਾਂਗੇ। ਔਰ ਜਿਹੜੀ ਗੱਲ ਇਹ ਕਰਦੇ ਆ ਪ੍ਰਧਾਨ ਸਾਹਿਬ, ਮੈਂ ਪ੍ਰਧਾਨ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਬਹੁਤ ਜ਼ਿੰਮੇਵਾਰ ਤੇ ਇੱਕ ਸਿਆਣੇ ਵਿਅਕਤੀ ਹੋ। ਅਮਨ ਜੀ, ਆਪਾਂ ਇਕੱਠੇ ਐਮਐਲਏ ਵੀ ਰਹੇ ਹਾਂ ਔਰ ਮੈਂ ਗੱਲ ਕਹਿਣਾ ਕਿ ਇਸ ਗੱਲ ਦੀ ਅਮਨ ਜੀ ਇਸ ਗੱਲ ਦੀ ਤਸੱਲੀ ਦੇ ਦੇਣ ਕਿ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਹੈ। ਇਹਨਾਂ ਦਾ ਨਾਮ ਹੀ ਅਮਨ ਆ ਤੇ ਇਹ ਦੱਸ ਦੇਣ ਕਿ ਅਮਨ ਤੇ ਸ਼ਾਂਤੀ ਵਾਲਾ ਮਾਹੌਲ ਆ।
ਉਹ ਕਹਿੰਦੇ ਜਾਂ ਤੇ Partap Singh Bajwa ਜਾਂ ਤਾਂ ਇਨਫੋਰਮੇਸ਼ਨ ਦੇ ਦੇਣ ਪੁਲਿਸ ਨੂੰ ਤੇ ਸਰਕਾਰ ਨੂੰ, ਜਾਂ ਫਿਰ ਕੰਨਾਂ ਨੂੰ ਹੱਥ ਲਾ ਕੇ ਮਾਫੀ ਮੰਗ ਲੈਣ ਪੰਜਾਬ ਤੋਂ।
ਜੇ ਅਮਨ ਜਦੋਂ ਤੁਸੀਂ ਪਰਚਾ ਦਿੱਤਾ ਹੈ ਤੇ ਕਾਂਗਰਸੀ ਕੋਈ ਦਬਣ ਵਾਲਾ ਤਾਂ ਨਹੀਂ। ਅੱਗੇ ਜੀਰਾ ਵੀ ਜੇਲ੍ਹ ਕੱਟ ਕੇ ਆਇਆ, ਹੁਣ ਵੀ ਕੱਟਣ ਨੂੰ ਤਿਆਰ ਆ। ਤੇ Partap Singh Bajwa ਤੋਂ ਉਹ ਲੀਡਰ ਆ, ਨਾ ਡਰਿਆ ਤੇ ਨਾ ਹੀ ਡਰੇਗਾ। ਜੇ ਇਹਨਾਂ ਵਾਲਾ ਕੋਈ ਹੁੰਦਾ ਤੇ ਮੈਂ ਕਹਿੰਦਾ ਹੁਣ ਨੂੰ ਪੰਜਾਬ ਛੱਡ ਕੇ ਭੱਜਿਆ ਹੁੰਦਾ। ਤੇ ਮੈਂ ਗੱਲ ਕਹਿੰਦਾ ਕਿ ਜੋ ਕੁਝ ਪੰਜਾਬ ਨਾਲ ਕਰ ਰਹੇ ਹੋ, ਜੇ ਵਾਕਿਆ ਹੀ ਤੁਸੀਂ ਆਪੋ ਆਪਣੇ ਬਾਪ ਦਾ ਜਾਂ ਪੁੱਤਰ ਹੋ ਤੇ ਇੱਥੇ ਰਿਹਾ ਜੇ, ਫਿਰ ਭੱਜੇ ਹੋਣਾ। ਜਦੋਂ ਕੱਲ ਨੂੰ ਪਲਟਾ ਵੱਜਣਾ ਹੈ ਨਾ, ਇਹ ਪਾਸਪੋਰਟ ਬਣਾ ਕੇ ਆਪਦੇ ਇਟਲੀ ਦੇ ਵੀਜ਼ੇ ਜਾਂ ਕੈਨੇਡਾ ਅਮਰੀਕਾ ਦੇ ਵੀਜ਼ੇ ਲਵਾਈ ਬੈਠੇ ਆ, ਭੱਜਣ ਦੀ ਤਿਆਰੀ 'ਚ ਨੇ। ਤੇ ਮੈਂ ਤਾਂ ਲੀਡਰਾਂ ਨੂੰ ਇਹ ਗੱਲ ਕਹਿਣਾ ਕਿ ਜਿੰਨਾ ਇਹਨਾਂ ਨੇ ਪੰਜਾਬ ਨਾਲ ਝੂਠ ਬੋਲਿਆ ਤੇ ਪੰਜਾਬ ਨੂੰ ਲੁੱਟਿਆ ਤੇ ਪੰਜਾਬ ਨੂੰ ਧੋਖੇ 'ਚ ਲਿਆਂਦਾ, ਇਹਨਾਂ ਤੇ ਧੋਖੇ ਧੜੀ ਦਾ ਪਰਚਾ ਦੇ ਕੇ ਸਾਰੇ ਲੀਡਰਾਂ ਨੂੰ ਅੰਦਰ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਝੂਠ ਬੋਲ ਕੇ ਸਰਕਾਰ ਬਣਾਈ।
ਪਰ ਪੰਜਾਬ ਦੇ ਲੋਕਾਂ ਦੀ ਨਜ਼ਰ ਹੈ ਕਿ ਸਾਨੂੰ ਡਿਵੈਲਪਮੈਂਟ ਚਾਹੀਦੀ ਹੈ, ਕੋਈ ਪ੍ਰੋਗਰੈਸਿਵ ਕੰਮ ਚਾਹੀਦੇ ਆ ਪੰਜਾਬ ਦੇ ਅੰਦਰ ਜੋ ਵਾਅਦੇ ਹੋਏ ਹੈ। ਪਰ ਇੱਥੇ ਆਪੋਜੀਸ਼ਨ ਤੇ ਸਰਕਾਰ ਕਹਿੰਦੇ ਇੱਕ ਦੂਜੇ ਨੂੰ ਪਾਸ ਦੇ ਕੇ ਖੇਡੀ ਜਾਂਦੇ, ਬੇਲੋੜੇ ਮੁੱਦਿਆਂ ਵਿੱਚ ਐਵੇਂ ਹੀ ਧਿਆਨ ਭਟਕਾਈ ਫਿਰ।
ਗੱਲ ਇਹ ਆ ਕਿ ਉਸੇ ਨੂੰ ਦਬਾਉਣ ਲਈ ਤੇ ਪਰਚਾ ਦਿੱਤਾ। ਵੇਖੋ ਕਿੰਨੀ ਡਿਵੈਲਪਮੈਂਟ ਹੋ ਰਹੀ ਸੀ, ਆਹ ਟਾਇਲਟਾਂ ਦੇ ਉੱਤੇ ਨੀਂਹ ਪੱਥਰ ਰੱਖੇ ਜਾ ਰਹੇ ਸੀਗੇ, ਇਹ ਮੰਤਰੀ ਨੀਂਹ ਪੱਥਰ ਰੱਖ ਰਿਹਾ ਗਿਆ ਜਿਹੜੀ ਟਾਇਲਟ ਅਸੀਂ ਇਹਨੂੰ ਰਿਪੇਅਰ ਕੀਤਾ। ਇਹ ਕਹਿੰਦੇ ਸਿੱਖਿਆ ਅਭਿਆਨ ਸਾਡਾ ਚੱਲ ਰਿਹਾ ਹੈ। ਉਚੇਰੀ ਸਿੱਖਿਆ, ਇਹ ਦੱਸਣ ਮੀਡੀਆ ਨੂੰ ਬਈ ਕਿੰਨੇ ਸਕੂਲ ਅਪਗ੍ਰੇਡ ਕੀਤੇ ਆ, ਕਿੰਨੇ ਨਵੇਂ ਕਲਾਸਰੂਮ ਬਣਾਏ ਆ, ਕਿੰਨੇ ਨਵੇਂ ਸਕੂਲ ਇਹਨਾਂ ਨੇ ਬਣਾਏ ਆ, ਕਿੰਨੇ ਨਵੇਂ ਕਾਲਜ ਬਣਾਏ ਆ, ਕਿੰਨੇ ਨਵੇਂ ਲੈਕਚਰਰ ਭਰਤੀ ਕੀਤੇ ਆ, ਕਿੰਨੇ ਨਵੇਂ ਟੀਚਰ ਇਹਨਾਂ ਨੇ ਦਿੱਤੇ ਆ। ਅੱਜ ਸਕੂਲਾਂ ਦੇ ਵਿੱਚ ਟੀਚਰ ਨਹੀਂਗੇ। ਅੱਜ ਸਿਰਫ ਇਹ ਆ ਕਿ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਲੋਕ ਕਾਲੀਆਂ ਝੰਡੀਆਂ ਲੈ ਕੇ ਇਹਨਾਂ ਨੂੰ ਸਵਾਲ ਕਰਨ ਲੱਗ ਪਏ ਸੀ ਕਿ ਹਾਂ ਬਈ ਤੁਸੀਂ ਆ ਬਾਥਰੂਮਾਂ ਦੇ ਨੀਂਹ ਪੱਥਰ ਰੱਖ ਕੇ ਸਾਨੂੰ ਬੇਵਕੂਫ ਨਾ ਬਣਾਓ, ਤੇ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਪੰਜਾਬ ਦੀ ਜਨਤਾ ਸਾਡਾ ਘਿਰਾਓ ਕਰਨ ਲੱਗ ਪਈ ਏ, ਤਾਂ ਇਹਨਾਂ ਨੇ Partap Singh Bajwa ਤੇ ਇਹ ਗੱਲ ਦੇ ਮੁੱਦੇ ਨੂੰ ਚੇਂਜ ਕਰਨ ਲਈ ਜਿਹੜਾ ਕਿ ਉਹਨੂੰ ਇਸ ਕਰਕੇ ਜਿਹੜਾ ਪਰਚਾ ਦਰਜ ਕਰਤਾ। ਅੱਜ ਵੇਖ ਲਓ, ਅੱਜ ਉਹ ਸਿੱਖਿਆ ਅਭਿਆਨ ਕਿੱਧਰ ਗਿਆ? ਅੱਜ ਇਕੱਲਾ Partap Singh Bajwa ਹੀ ਚੱਲ ਰਿਹਾ। ਬਾਕੀ ਤਾਂ ਜਿਹੜੇ ਇਹਨਾਂ ਦੇ ਜਿਹੜੇ ਕੰਮ ਜਿਹੜੇ ਲੋਕਾਂ ਨੂੰ ਵਿਖਾਉਣਾ ਚਾਹੁੰਦੇ ਸੀ, ਜਿਹਦੇ 'ਚ ਲੋਕਾਂ ਨੇ ਇਹਨਾਂ ਨੂੰ ਘੇਰਿਆ, ਉਹਨਾਂ ਨੂੰ ਬਚਣ ਲਈ ਇਹਨਾਂ ਨੇ Partap Singh Bajwa ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ।
ਹੁਣ ਜਿੱਥੇ ਅੱਜ ਅਸੀਂ ਖੜੇ ਹਾਂ ਸਾਈਬਰ ਕ੍ਰਾਈਮ ਥਾਣੇ ਅੰਦਰ ਪੁੱਛਗਿੱਛ ਚੱਲ ਰਹੀ ਹੈ ਬਾਜਵਾ ਸਾਹਿਬ ਤੋਂ, ਪਰ ਜੇਕਰ ਉਹ ਨਹੀਂ ਆਉਂਦੇ ਦੇਰ ਰਾਤ ਤੱਕ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ ਜਾਂ ਫਿਰ ਅੱਗੇ ਨਵਾਂ ਪਲਾਨ ਹੋਣਾ?
ਗੱਲ ਇਹ ਆ ਕਿ ਤੁਸੀਂ ਮੇਰੇ ਬਾਰੇ ਤਾਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ।
ਮੈਂ ਤਾਂ 8 ਦਿਨ ਰਹਿਣਾ ਪਿਆ 8 ਦਿਨ ਰਵਾਂਗਾ, 10 ਦਿਨ ਰਹਿਣਾ ਪਿਆ 10 ਦਿਨ ਰਵਾਂਗੇ। ਔਰ ਅੱਜ ਜਿਹੜੇ ਲੋਕ ਬੈਠੇ ਆ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਵਾਕਈ ਦਰਦ ਆ, ਜਿਨ੍ਹਾਂ ਨੇ ਆਪਦੇ ਪੁੱਤ ਖੋਲੇ। ਉਹ ਭੈਣਾਂ ਬੈਠੀਆਂ ਜਿਨ੍ਹਾਂ ਦੇ ਕਈਆਂ ਦੇ ਸੁਹਾਗ ਸਿਰ ਤੇ ਨਹੀਂ। ਅੱਜ ਉਹ ਜਦੋਂ ਅਸੀਂ ਲੋਕਾਂ ਦੇ ਸੰਸਕਾਰਾਂ ਤੇ ਜਾਂਦੇ ਆ, ਜਦੋਂ ਅਸੀਂ ਕਿਸੇ ਸਿਵੇ 'ਚ ਖੜੇ ਹੁੰਨੇ ਆ, ਤੇ ਉਦੋਂ ਸੰਸਕਾਰ ਤੇ ਪਤਾ ਲੱਗਦਾ ਹੈ ਕਿ ਉਦੋਂ ਕਿਵੇਂ ਉਹ ਭੈਣਾਂ ਰੋਂਦੀਆਂ ਝੱਲੀਆਂ ਨਹੀਂ ਜਾਂਦੀਆਂ, ਜਿਨ੍ਹਾਂ ਦੇ ਜਿਹੜੇ ਘਰਾਂ ਤੋਂ ਜਿਹੜੇ ਡਿਊਟੀ ਤੇ ਆਉਂਦੇ ਨੌਜਵਾਨਾਂ ਨੂੰ ਕਿਸੇ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਕਿਸੇ ਦੁਕਾਨਦਾਰ ਤੋਂ ਫਰੌਤੀ ਮੰਗੀ ਜਾਂਦੀ ਹੈ, ਉਹ ਫਰੌਤੀ ਨਹੀਂ ਦਿੰਦਾ, ਸ਼ਰੇਆਮ ਉਹਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਔਰ ਅੱਜ ਇਹ ਜਿਹੜੇ ਲੋਕ ਨੇ, ਅੱਜ ਉਹਨਾਂ ਦੀ ਆਵਾਜ਼ ਬਣ ਕੇ ਬਾਜਵਾ ਸਾਹਿਬ ਜਿਹੜੇ ਆ ਕਿ ਉਹ ਗੂੰਜੇ ਆ, ਔਰ ਉਹ ਆਵਾਜ਼ ਨੂੰ ਜਿਹੜਾ ਦਬਣ ਨਹੀਂ ਦਿੱਤਾ ਜਾਊਗਾ। ਔਰ ਬਾਜਵਾ ਸਾਹਿਬ ਦੀ ਗ੍ਰਿਫਤਾਰੀ ਹੋਵੇ ਤਾਂ ਵੀ ਅਸੀਂ ਜਿਹੜਾ ਕਿ ਉਹਨਾਂ ਦੇ ਨਾਲ ਗ੍ਰਿਫਤਾਰੀ ਦਿਆਂਗੇ।
ਤਾਂ Kulbir Singh Zira, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਅਸੀਂ ਸਰਕਾਰ ਤੋਂ ਦਬਣ ਵਾਲੇ ਨਹੀਂ, Partap Singh Bajwa ਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ, ਜਦੋਂ ਤੱਕ ਉਹ ਬਾਹਰ ਨਹੀਂ ਆਉਂਦੀ ਉਦੋਂ ਤੱਕ ਅਸੀਂ ਸੜਕ ਦੇ ਉੱਤੇ ਡਟੇ ਰਵਾਂਗੇ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਸ ਮਾਮਲੇ ਦੇ ਵਿੱਚ ਯੂ ਟਰਨ ਲੈਂਦੀ ਹੈ ਜਾਂ ਫਿਰ Partap Singh Bajwa ਦੀਆਂ ਮੁਸ਼ਕਲਾਂ ਵਧਣਗੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Mohali.